ਫਗਵਾੜਾ ਤੋਂ ਇੱਕ ਲੁੱਟ-ਖੋਹ ਦੀ ਘਟਨਾ ਸਾਹਮਣੇ ਆਈ ਹੈ। ਮੁਹੱਲਾ ਗੁਰੂ ਨਾਨਕਪੁਰਾ ਵਿੱਚ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਇੱਕ ਔਰਤ ਦੇ ਕੰਨ ਵਿੱਚ ਪਾਈ ਸੋਨੇ ਦੀ ਵਾਲੀ ਝਪਟ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਪੀੜਿਤ ਔਰਤ ਕੁਲਵਿੰਦਰ ਕੌਰ, ਜੋ ਆਪਣੇ ਪਤੀ ਨਾਲ ਐਕਟਿਵਾ ਤੇ ਸਵਾਰ ਸੀ, ਨੇ ਦੱਸਿਆ ਕਿ ਜਦੋਂ ਗੁਰੂ ਨਾਨਕਪੁਰਾ ਪਾਰਕ ਦੇ ਨੇੜੇ ਪਹੁੰਚੇ ਤਾਂ ਪਿੱਛੋਂ ਆਏ ਦੋ ਅਣਪਛਾਤੇ ਨੌਜਵਾਨਾਂ ਨੇ ਉਹਨਾਂ ਦੀ ਸੋਨੇ ਦੀ ਵਾਲੀ ਲੁੱਟ ਲਈ ਅਤੇ ਤੇਜ਼ੀ ਨਾਲ ਨਿਕਲ ਗਏ। ਉਨ੍ਹਾਂ ਕਿਹਾ ਕਿ ਇਸ ਸਾਰੀ ਘਟਨਾ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਜਾ ਰਹੀ ਹੈ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁਲਿਸ ਪਹੁੰਚੀ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਦੋਸ਼ੀਆਂ ਦੀ ਪਛਾਣ ਕਰਕੇ ਜਲਦੀ ਕਾਬੂ ਕੀਤਾ ਜਾ ਸਕੇ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ, ਸੁਰਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਅਸੀਂ ਨੰਗਲ ਪਿੰਡ ਹੈ ਜੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਮਾਡਲ ਟਾਊਨ ਦੇ ਵਿੱਚ ਖੜੇ ਹੋ?
ਅਸੀਂ ਇੱਧਰੋਂ ਸਰ ਆਉਂਦੇ ਸੀਗੇ, ਘਰ ਪਿੰਡ ਘਰ ਤੋਂ ਆ ਰਹੇ ਸੀਗੇ, ਇੱਥੇ ਫਗਵਾੜੇ ਨੂੰ ਘੁੰਮਣ ਆ ਰਹੇ ਸੀਗੇ, ਤਾਂ ਅਸੀਂ ਬਾਈਕ ਤੇ ਐਕਟਿਵਾ ਤੇ ਸੀਗੇ ਦੋਨੇ ਜਣੇ।
ਪਿੰਡੋਂ।
ਉਹ ਪਿੱਛੋਂ ਕੋਈ ਆਇਆ ਮੋਟਰਸਾਈਕਲ ਵਾਲਾ, ਤਾਂ ਉਹ ਇਹਦੀ ਬਾਲੀ ਲਾ ਕੇ ਲੈ ਗਿਆ ਮੇਰੇ ਘਰ ਵਾਲੀ ਦੀ।
ਕਿੰਨੀ ਕੁ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਘੱਟੋ ਘੱਟ ਤੀਹ ਚਾਲੀ ਹਜ਼ਾਰ ਦਾ ਹੋ ਗਿਆ ਜੀ।
ਤੇ ਬਾਲੀ ਦੋਨੇ ਕੰਨਾਂ ਦੀ ਲਾ ਕੇ ਲੈ ਕੇ ਇੱਕ ਦੀ?
ਨੇ ਇੱਕ ਲਾ ਕੇ ਲੱਗਿਆ ਜੀ।
ਇੱਕ ਦੀ।
ਹਾਂਜੀ ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ ਜੀ, ਹੱਲੇ ਨਹੀਂ ਕੀਤੀ ਹੈਗੀ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਇਹ ਮਤਲਬ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਗੈਰਾ ਲੁੱਟ ਖੋਹ ਦੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ ਸਰ, ਇਹ ਤਾਂ ਇੱਦਾਂ ਔਖਾ ਹੀ ਹੈ ਜੀ, ਹੁਣ ਬਾਕੀ ਜਾ- ਸਾਰਿਆਂ ਵਾਸਤੇ ਵੀ ਔਖਾ ਹੀ ਹੈ ਜੀ। ਆਪ ਤਾਂ ਇਹਦਾ ਥੋੜ੍ਹਾ ਆਪਣੇ ਆਪ ਇਨਸਾਫ ਸਾਨੂੰ ਮਿਲਣਾ ਚਾਹੀਦਾ, ਯਾਨੀ ਕਿ ਇੱਦਾਂ ਵੀ ਹੈਗਾ।
ਦਰਖਾਸਤ ਦੀ ਕਾਪੀ ਦੇਣ ਜਾਊਂਗਾ?
ਹਾਂਜੀ ਹਾਂਜੀ, ਦੇਵਾਂਗੇ।
ਹਾਂਜੀ, ਕੁਲਵਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੀ?
ਹਾਂਜੀ, ਨੰਗਲ ਖੇੜੇ ਦੇ ਆ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਮਾਡਲ ਟਾਊਨ ਖੜੇ ਆ?
ਹੁਣੇ ਹੁਣੇ ਬਾਲੀ ਖੋਹ ਕੇ ਲੈ ਗਿਆ ਇੱਕਦਮ।
ਹਾਂਜੀ।
ਹੁਣੇ ਹੁਣੇ ਬਾਲੀ ਖੋਹ ਕੇ ਲੈ ਗਿਆ ਇੱਕਦਮ।
ਕਿੰਨੀਆਂ ਮੈਂ ਕਿ ਦੋਨੇ ਕੰਨਾਂ ਦੀਆਂ ਲਾ ਕੇ ਲੈ ਗਏ?
ਨਹੀਂ, ਇੱਕ ਦੀ।
ਇੱਕ ਦੀ?
ਹਾਂਜੀ।
ਤੇ ਕਾਹਤੇ ਆਏ ਸੀਗੇ ਜੀ, ਪਤਾ ਕੁਛ?
ਬਾਈਕ, ਉਹ ਬਾਈਕ ਤੇ ਸੀਗੇ।
ਮੋਟਰਸਾਈਕਲ ਤੇ। ਹਾਂਜੀ।
ਹਾਂਜੀ, ਉਹ ਮੋਟਰਸਾਈਕਲ ਤੇ ਸੀਗੇ।
ਕਿੰਨੇ ਵਿਅਕਤੀ ਸੀਗੇ ਉਹ ਜੀ?
ਉਹ ਦੋ ਜਾਣੇ ਸੀਗੇ।
ਅੱਛਾ ਜੀ, ਤੇ ਤੁਸੀਂ ਕਾਹਤੇ ਸੀਗੇ?
ਹਾਂਜੀ, ਅਸੀਂ ਐਕਟਿਵਾ ਤੇ ਸੀਗੇ।
ਤੇ ਉਹ ਮੋਟਰਸਾਈਕਲ ਤੇ ਸੀਗੇ?
ਹਾਂਜੀ।
ਤੇ ਮੂੰਹ ਵਗੈਰਾ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨੀ ਦੇਖਿਆ। ਮੈਂ ਕਿਹਾ ਮੋੜ ਉਹ ਵੀ ਮੁੜਨ ਲੱਗਿਆ, ਅਸੀਂ ਵੀ ਮੁੜਨ ਲੱਗੇ ਤੇ ਇੱਕਦਮ ਉਹ ਪਿੱਛੇ ਐਂ ਖਿੱਚ ਕੇ ਲੈ ਗਿਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣੇ ਲਗਭਗ?
ਹਾਂਜੀ, ਪੰਦਰਾਂ ਵੀਹ ਹਜ਼ਾਰ ਦੀ ਸੀਗੀ।
ਹਾਂਜੀ।
ਤੀਹ ਚਾਲੀ ਹਜ਼ਾਰ ਦੀ ਹੈਗੀ ਸੀਗੀ।
ਅੱਛਾ ਜੀ, ਤੇ ਤੁਹਾਡੇ ਨਾਲ ਕੌਣ ਸੀਗਾ ਜੀ?
ਹਾਂਜੀ, ਆਹ ਨਿਆਣੇ ਨਾਲ ਹੀ ਸੀਗੇ ਸਾਰੇ ਜਾਣੇ ਅਸੀਂ। ਇਹ ਮੋਹਰੇ ਐਕਟਿਵਾ ਸੀਗੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਤੁਸੀਂ?
ਹਾਂਜੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ? ਨੰਗ ਨੰਗਲ।
ਅਸੀਂ ਨੰਗਲ ਤੋਂ ਆਏ ਸੀਗੇ, ਇੱਧਰ ਨੂੰ ਘੁੰਮਣ ਆਏ ਸੀਗੇ ਸ਼ਹਿਰ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਨਹੀਂ ਕੀਤੀ, ਹੁਣੇ ਹੱਲੇ ਹੋਇਆ ਇਹ ਕੰਮ।
ਤੇ ਮਤਲਬ ਕਿ ਉਹਨਾਂ ਨੇ ਮਤਲਬ ਕਿ ਕਾਹਤੇ ਸੀ, ਕੋਈ ਹੈਲਮਟ ਵਗੈਰਾ ਪਾਇਆ ਸੀ ਜਾਂ ਕਿੱਦਾਂ?
ਇੱਦਾਂ ਭਾਜੀ ਧਿਆਨ ਹੀ ਨਹੀਂ ਕੀਤਾ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਆਪਾਂ ਮਤਲਬ ਕਿ ਇੰਨੀਆਂ ਵਾਰਦਾਤਾਂ ਹੁੰਦੀਆਂ ਵਾ, ਉਹਦੇ ਬਾਰੇ ਕੀ ਕਹੋ?
ਉਹ ਸ਼ਹਿਰ ਕੋਈ ਦਾ ਥੋੜ੍ਹਾ ਸਕਦਾ, ਸੇਫਟੀ ਕੋਈ ਹੈ ਹੀ ਨਹੀਂ ਗੀ।
ਸੇਫਟੀ ਕੋਈ ਹੈ ਹੀ ਨਹੀਂ। ਮੇਰਾ ਨਾਂ ਸਪਨਾ ਆ।
ਹਾਂਜੀ ਸਪਨਾ ਜੀ, ਇਹ ਕਿਹੜੇ ਪਿੰਡ ਤੋਂ ਆਪਾਂ?
ਹਾਂ, ਨੰਗਲ ਖੇੜਾ।
ਹਾਂ, ਅੱਜ ਇਹ ਤੁਸੀਂ ਆਏ ਆ, ਕੀ ਹਾਦਸਾ ਕੀ ਹੋਇਆ ਤੁਹਾਡੇ ਨਾਲ?
ਅਸੀਂ ਸਿਰਫ ਇੱਥੇ ਸ਼ਹਿਰ ਘੁੰਮਣ ਵਾਸਤੇ ਆਏ ਸੀਗੇ ਕਿ ਮੰਮੀ ਕਹਿੰਦੇ ਕਿ ਚੱਲ ਆਪਾਂ ਉੱਥੇ ਘੁੰਮ ਆਉਂਦੇ ਹਾਂ, ਅਤੇ ਜਦੋਂ ਇੱਧਰ ਅਸੀਂ ਮੋੜ ਕੱਟਿਆ ਆ ਬਿਜਲੀ ਦਫ਼ਤਰ ਵੱਲ, ਜਦੋਂ ਅਸੀਂ ਮੋੜ ਕੱਟਿਆ ਤਾਂ ਉਸੇ ਟਾਈਮ ਕੋਈ ਪਿੱਛੇ ਨਾਲ ਸੀਗੇ ਬਾਈਕ ਸਵਾਰ ਦੋ ਜਣੇ, ਅਤੇ ਉਹ ਸਾ ਅਸੀਂ ਮੂਹਰੇ ਅੱਗੇ ਸੀਗੇ ਐਕਟਿਵਾ, ਮੈਂ ਅਤੇ ਮੇਰੀ ਦੀਦੀ ਅਤੇ ਮੇਰੇ ਭਾਅ ਜੀ ਵੀ ਅੱਗੇ ਸੀਗੇ, ਅਤੇ ਜਦ ਦੇਖਿਆ ਕਿ ਪਿੱਛੇ ਕਿ ਕਿਸੇ ਨੇ ਬਾਲੀ ਲਾ ਲਈ, ਮੈਂ ਉਸੇ ਟਾਈਮ ਮੂਹਰੇ ਐਕਟਿਵਾ ਰੋਕੀ ਆ ਕਿ ਮੈਨੂੰ ਪਤਾ ਨਹੀਂ ਮੰਮੀ ਪਿੱਛੇ ਰੋਂਦੇ ਆਉਂਦੇ ਸੀਗੇ।
ਉਹ ਕਾਹਤੇ ਸੀਗੇ ਜੀ?
ਉਹ ਬਾਈਕ 'ਤੇ ਸੀਗੇ।
ਕਿੰਨੇ ਵਿਅਕਤੀ ਸੀਗੇ ਉਹ?
ਦੋ ਜਣੇ।
ਹਾਂਜੀ?
ਦੋ ਜਣੇ।
ਦੋ ਜਾਣੇ ਸੀਗੇ।
ਕਿ ਮੈਨੂੰ ਲੱਗਾ ਖਰੇ ਮੰਮੀ ਡਿੱਗ ਗਏ ਆ, ਕਿ ਮੈਂ ਉਸੇ ਟਾਈਮ ਉੱਥੇ ਐਕਟਿਵਾ ਰੋਕ ਲਈ, ਅਤੇ ਉਹ ਮੰਮੀ ਜਦੋਂ ਆਏ, ਮੰਮੀ ਕਹਿੰਦੇ ਮੇਰੀ ਬਾਲੀ ਲਾਹ ਲਈ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਘੱਟੋ ਘੱਟ ਤੀਹ ਚਾਲੀ ਹਜ਼ਾਰ ਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗੋਲਡ ਕਿੰਨਾ ਮਹਿੰਗਾ ਆ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਇਹੀ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਆ।
ਤੇ ਪ੍ਰਸ਼ਾਸਨ ਨੂੰ ਕੰਪਲੇਂਟ ਵਗੈਰਾ ਦਿੱਤੀ ਹੈ?
ਨਹੀਂ, ਹਾਲੇ ਨਹੀਂ।
ਦਊਂਗੇ ਕੰਪਲੇਂਟ?
ਹਾਂਜੀ, ਜਿਹੜਾ ਅਗਾਂਹ ਵਾਸਤੇ ਕਿਸੇ ਨਾਲ ਇੱਦਾਂ ਨਾ ਹੋਵੇ।